ਅੱਜ ਆਪਾਂ ਲੈ ਕੇ ਆਏ ਹਾਂ ਪੀਜ਼ਾ, ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਆਪਾਂ ਇਸ ਪੀਜ਼ੇ ਨੂੰ ਕੜਾਹੀ ਵਿੱਚ ਤਿਆਰ ਕਰਾਂਗੇ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਮੈਦੇ ਦੀ ਲਈ ਹੈ। ਮੈਦਾ ਆਪਾਂ ਛਾਣ ਕੇ ਲੈਣਾ ਹੈ। ਅੱਧਾ ਚਮਚ ਪਾਵਾਂਗੇ ਆਪਾਂ ਬੇਕਿੰਗ ਸੋਡੇ ਦਾ, ਜਿਹਨੂੰ ਮਿੱਠਾ ਸੋਡਾ ਵੀ ਕਿਹਾ ਜਾਂਦਾ ਹੈ। ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਪਾਵਾਂਗੇ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਪਾਉਣ ਨਾਲ ਪੀਜ਼ਾ ਬਹੁਤ ਹੀ ਜਲਦੀ ਜਾਲੀਦਾਰ ਬਣ ਕੇ ਤਿਆਰ ਹੁੰਦਾ ਹੈ ਤੇ ਇੱਕਦਮ ਸੌਫਟ ਬਣ ਕੇ ਤਿਆਰ ਹੁੰਦਾ ਹੈ। ਹੁਣ ਅੱਧੀ ਕੌਲੀ ਆਪਾਂ ਦਹੀਂ ਦੀ ਲਈ ਹੈ। ਇੱਕ ਕੌਲੀ ਮੈਂ ਮੈਦੇ ਦੀ ਲਈ ਸੀ ਤੇ ਅੱਧੀ ਕੌਲੀ ਆਪਾਂ ਦਹੀਂ ਦੀ ਲਈ ਹੈ। 4 ਚਮਚ ਮੈਂ ਦਹੀਂ ਦੇ ਪਾਏ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਅੱਧਾ ਚਮਚ ਲਿਆ ਏ ਨਮਕ ਦਾ, ਇੱਕ ਚਮਚ ਮੈਂ ਪੀਸੀ ਹੋਈ ਚੀਨੀ ਦਾ ਲਿਆ ਏ। ਚੀਨੀ ਮੈਂ ਪਹਿਲਾਂ ਹੀ ਪੀਸ ਕੇ ਰੱਖ ਲਈ ਸੀ। ਤੇ ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਆਪਾਂ 2 ਚਮਚ ਦਹੀਂ ਦੇ ਹੋਰ ਪਾਵਾਂਗੇ ਹਜੇ। ਪਾਣੀ ਦਾ ਮੈਂ ਬਿਲਕੁਲ ਵੀ ਯੂਜ਼ ਨਹੀਂ ਕੀਤਾ ਏ, ਸਿਰਫ ਦਹੀਂ ਹੀ ਲਿਆ ਏ। ਤੁਸੀਂ ਚਾਹੋ ਤਾਂ ਪਾਣੀ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਦਹੀਂ ਆਪਾਂ ਹੋਰ ਪਾਵਾਂਗੇ। ਅੱਧੀ ਕੌਲੀ ਆਪਾਂ ਦਹੀਂ ਦੀ ਲਈ ਸੀ, ਵੀ 2 ਚਮਚ ਬਚੇ ਨੇ, ਸਾਰਾ ਆਪਣਾ ਦਹੀਂ ਲੱਗ ਗਿਆ ਏ। ਹੁਣ ਆਪਾਂ ਇਸ ਢੋ ਵਿੱਚ 1 ਚਮਚ ਰਿਫਾਈਨਡ ਆਇਲ ਦਾ ਲਿਆ ਏ। ਇਸ ਦੇ ਨਾਲ ਢੋ ਆਪਣਾ ਜਿਹੜਾ ਹੈ ਬਿਲਕੁਲ ਸੌਫਟ ਬਣ ਕੇ ਤਿਆਰ ਹੋਏਗਾ। ਤੁਸੀਂ ਘਿਓ ਜਾਂ ਬਟਰ ਵੀ ਲੈ ਸਕਦੇ ਹੋ। ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ ਏ ਤੇ ਗੁੰਨ ਕੇ ਇਸ ਨੂੰ ਉੱਪਰ ਤੇਲ ਲਾ ਕੇ ਇੱਕ ਬਰਤਨ ਨਾਲ ਢੱਕ ਕੇ ਰੱਖ ਦੇਣਾ ਏ, ਤਾਂ ਕਿ ਆਟਾ ਆਪਣਾ ਚੰਗੀ ਤਰ੍ਹਾਂ ਨਾਲ ਸੌਫਟ ਹੋ ਜਾਏ ਤੇ ਫੁੱਲ ਜਾਏ। ਅੱਧੇ ਘੰਟੇ ਵਾਸਤੇ ਆਪਾਂ ਇਹਨੂੰ ਰੱਖਾਂਗੇ। ਇੱਕ ਮੈਂ ਪੈਨ ਲਿਆ ਏ, ਇਹਦੇ ਵਿੱਚ 1 ਚਮਚ ਬਟਰ ਦਾ ਪਾਵਾਂਗੇ। ਬਟਰ ਆਪਣਾ ਚੰਗੀ ਤਰ੍ਹਾਂ ਨਾਲ ਮੈਲਟ ਹੋਣ ਦੇਵਾਂਗੇ। ਤਿੰਨ ਚਾਰ ਕਲੀਆਂ ਮੈਂ ਲਸਣ ਦੀਆਂ ਕੱਟ ਕੇ ਬਰੀਕ ਲਈਆਂ ਨੇ ਤੇ ਇਸ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਥੋੜ੍ਹਾ ਜਿਹਾ ਪਕਾਉਣਾ ਹੈ। ਲਸਣ ਆਪਣਾ ਪੱਕ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਨੂੰ ਮੈਂ ਗ੍ਰਾਈਂਡ ਕਰਕੇ ਰੱਖ ਲਿਆ ਸੀ ਤੇ ਇਹਦੀ ਪਿਊਰੀ ਹੁਣ ਆਪਾਂ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਗਰਮ ਹੋਣ ਦੇਵਾਂਗੇ। ਦੇਖੋ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਲਿਆ ਏ ਮੈਂ, ਅੱਧਾ ਚਮਚ ਹੀ ਪੀਸੀ ਹੋਈ ਚੀਨੀ ਦਾ ਲਿਆ ਏ, ਅੱਧਾ ਚਮਚ ਨਮਕ ਦਾ ਲਿਆ ਏ, ਚਿੱਲੀ ਫਲੇਕਸ ਲਈ ਏ।
ਅੱਧਾ ਚਮਚ ਪੀਜ਼ਾ ਸੀਜ਼ਨਿੰਗ ਦਾ ਪਾਇਆ ਹੈ। ਇਸ ਦੇ ਨਾਲ ਚਟਨੀ ਵਿੱਚੋਂ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਤੇ ਸਾਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਤੇ ਚਟਨੀ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ ਤੇ ਪੀਜ਼ਾ ਸੌਸ ਆਪਣੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ ਤੇ ਹੁਣ ਆਪਾਂ ਆਟੇ ਨੂੰ ਦੇਖ ਲੈਂਦੇ ਹਾਂ। ਆਟਾ ਆਪਣਾ ਚੰਗੀ ਤਰ੍ਹਾਂ ਨਾਲ ਫੁੱਲ ਗਿਆ ਹੈ। ਇਹਦੇ ਵਿੱਚ ਦੇਖੋ ਕਿੰਨੀ ਹਵਾ ਭਰ ਗਈ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਸਲ ਮਸਲ ਕੇ ਗੁੰਨ ਲੈਣਾ ਹੈ। ਇੱਕਦਮ ਆਪਾਂ ਇਹਦਾ ਸੌਫਟ ਡੋ ਤਿਆਰ ਕਰਨਾ ਹੈ। ਜਿਸ ਤਰ੍ਹਾਂ ਆਪਾਂ ਰੋਟੀ ਵਾਲਾ ਆਟਾ ਗੁੰਨੀਦਾ ਹੈ ਨਾ, ਉਸ ਦੇ ਨਾਲੋਂ ਆਪਾਂ ਥੋੜ੍ਹਾ ਸੌਫਟ ਰੱਖਣਾ ਹੈ। ਖਿੱਚੇ ਤੇ ਦੇਖਣਾ ਕਿ ਇਸ ਤਰ੍ਹਾਂ ਇਹ ਆਟਾ ਟੁੱਟਦਾ ਨਾ ਹੋਵੇ। ਜਦੋਂ ਇਸ ਤਰ੍ਹਾਂ ਦਾ ਹੋ ਜਾਏ ਤੇ ਸਮਝੋ ਪੀਜ਼ਾ ਬਣਾਉਣ ਲਈ ਇਹ ਬਿਲਕੁਲ ਤਿਆਰ ਹੈ। ਹੁਣ ਆਪਾਂ ਗੈਸ ਤੇ ਇੱਕ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਨਮਕ ਪਾਵਾਂਗੇ। ਇਹ ਨਮਕ ਮੈਂ ਬਹੁਤ ਵਾਰੀ ਵਰਤਿਆ ਹੋਇਆ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕੜਾਹੀ ਦੇ ਵਿੱਚ ਖਿਲਾਰ ਦਾਂਗੇ ਤੇ ਇੱਕ ਵਿੱਚ ਸਟੈਂਡ ਰੱਖ ਦਾਂਗੇ। ਜੇ ਆਪਾਂ ਕੋਲ ਸਟੈਂਡ ਨਹੀਂ ਹੈ ਤਾਂ ਆਪਾਂ ਕੋਈ ਕਟੋਰੀ ਵੀ ਵਿੱਚ ਮੋਤੀ ਮਾਰ ਕੇ ਰੱਖ ਸਕਦੇ ਹਾਂ। ਹੁਣ ਆਪਾਂ ਇੱਕ ਚਕਲਾ ਲਿਆ ਹੈ। ਚਕਲੇ ਦੇ ਉੱਪਰ ਥੋੜ੍ਹੀ ਜਿਹੀ ਸੂਜੀ ਡਸਟ ਕਰਾਂਗੀ ਤੇ ਥੋੜ੍ਹਾ ਜਿਹਾ ਮੈਦਾ ਡਸਟ ਕਰਾਂਗੀ। ਇਸ ਦੇ ਨਾਲ ਪੀਜ਼ਾ ਆਪਣਾ ਥੱਲਿਓਂ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ ਤੇ ਚਕਲੇ ਦੇ ਨਾਲ ਚਿਪਕਦਾ ਵੀ ਨਹੀਂ ਹੈ। ਹੁਣ ਆਪਾਂ ਬੋਲ ਨੂੰ ਚਕਲੇ ਦੇ ਉੱਪਰ ਰੱਖਾਂਗੇ ਤੇ ਆਪਾਂ ਹੱਥਾਂ ਨਾਲ ਹੀ ਇਹਨੂੰ ਫੈਲਾ ਫੈਲਾ ਕੇ ਤਿਆਰ ਕਰ ਲੈਣਾ ਹੈ। ਜੇ ਤੁਸੀਂ ਚਾਹੋ ਤਾਂ ਵੇਲਣੇ ਨਾਲ ਵੀ ਵੇਲ ਕੇ ਤਿਆਰ ਕਰ ਸਕਦੇ ਹੋ। ਇਹ ਆਟਾ ਸੌਫਟ ਹੁੰਦਾ ਹੈ, ਹੱਥਾਂ ਨਾਲ ਹੀ ਝਟਪਟ ਤਿਆਰ ਹੋ ਜਾਂਦਾ ਹੈ। ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈ ਹੈ। ਸਾਈਡਾਂ ਤੋਂ ਆਪਾਂ ਇਸ ਨੂੰ ਥੋੜ੍ਹੇ ਜਿਹੇ ਇਹਦੇ ਕਿਨਾਰੇ ਹੱਥਾਂ ਨਾਲ ਮੋਟੇ ਕਰ ਦਿਆਂਗੇ ਤਾਂ ਕਿ ਜੋ ਆਪਾਂ ਵਿੱਚ ਸਬਜ਼ੀਆਂ ਲਾਉਣੀਆਂ ਏ ਤੇ ਚੀਜ਼ ਲਾਉਣੀ ਹੈ, ਉਹ ਬਾਹਰ ਨਾ ਆਵੇ। ਤੇ ਰੋਟੀ ਆਪਣੀ ਵੇਲ ਕੇ ਤਿਆਰ ਹੈ। ਹੁਣ ਆਪਾਂ ਇੱਕ ਪਲੇਟ ਵਿੱਚ ਘਿਓ ਜਾਂ ਤੇਲ ਲਗਾ ਕੇ ਰੱਖ ਲਾਂਗੇ। ਇਸ ਦੇ ਵਿੱਚ ਆਪਾਂ ਪੀਜ਼ਾ ਤਿਆਰ ਹੋਣ ਲਈ ਰੱਖਾਂਗੇ। ਫੋਰਕ ਦੀ ਸਹਾਇਤਾ ਨਾਲ ਰੋਟੀ ਵਿੱਚ ਆਪਾਂ ਸਾਰੇ ਇਸ ਤਰ੍ਹਾਂ ਛੇਦ ਕਰ ਦੇਵਾਂਗੇ ਤਾਂ ਕਿ ਰੋਟੀ ਆਪਣੀ ਫੁੱਲੇ ਨਾ। ਇਸ ਤਰ੍ਹਾਂ ਕਰਨਾ ਬਹੁਤ ਜ਼ਰੂਰੀ ਹੈ। ਜੇ ਰੋਟੀ ਫੁੱਲ ਜਾਵੇ ਤਾਂ ਪੀਜ਼ਾ ਵਧੀਆ ਬਣ ਕੇ ਨਹੀਂ ਤਿਆਰ ਹੁੰਦਾ। ਜਿਹੜੀ ਪੀਜ਼ਾ ਸੌਸ ਬਣਾ ਕੇ ਆਪਾਂ ਤਿਆਰ ਕੀਤੀ ਸੀ, ਉਹ ਆਪਾਂ ਹੁਣ ਰੋਟੀ ਦੇ ਉੱਪਰ ਲਗਾ ਲਾਂਗੇ। ਚੰਗੀ ਤਰ੍ਹਾਂ ਨਾਲ ਲਗਾ ਲੈਣੀ ਆ। ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਸੌਸ ਆਪਾਂ ਸਾਰੀ ਰੋਟੀ ਤੇ ਲਗਾ ਲਈ ਏ। ਹੁਣ ਆਪਾਂ ਉੱਪਰ ਚੀਜ਼ ਪਾਵਾਂਗੇ। ਮੈਂ ਇੱਥੇ ਮੋਜ਼ਰੇਲਾ ਚੀਜ਼ ਲਈ ਏ।
ਸਾਰੀ ਰੋਟੀ ਤੇ ਆਪਾਂ ਥੋੜ੍ਹੀ ਥੋੜ੍ਹੀ ਉੱਪਰ ਪਾ ਦੇਣੀ ਹੈ। ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਤੇ ਇਸ ਦੇ ਨਾਲ ਪੀਜ਼ਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਕੁਝ ਉੱਪਰ ਸਬਜ਼ੀਆਂ ਲਗਾ ਦਿੰਨੇ ਆ। ਮੈਂ ਇੱਥੇ ਸ਼ਿਮਲਾ ਮਿਰਚ ਲਈ ਹੈ ਹਰੀ ਤੇ ਇਸ ਦੇ ਪੀਸ ਕੱਟ ਲਏ ਨੇ। ਪੀਸ ਕੱਟ ਕੇ ਆਪਾਂ ਇਹਦੇ ਉੱਪਰ ਲਗਾ ਦਾਂਗੇ। ਤੁਸੀਂ ਹੋਰ ਵੀ ਸਬਜ਼ੀਆਂ ਲੈ ਸਕਦੇ ਹੋ, ਪੀਲੀ ਸ਼ਿਮਲਾ ਮਿਰਚ ਲੈ ਸਕਦੇ ਹੋ, ਲਾਲ ਲੈ ਸਕਦੇ ਹੋ, ਹੋਰ ਜਿਹੜੀ ਤੁਹਾਨੂੰ ਸਬਜ਼ੀ ਪਸੰਦ ਹੈ ਉੱਤੇ ਲਗਾ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਟਮਾਟਰ ਲਗਾਵਾਂਗੇ। ਟਮਾਟਰ ਦੇ ਮੈਂ ਗੋਲ ਪੀਸ ਕੱਟ ਕੇ ਲਏ ਨੇ, ਤੁਸੀਂ ਚਾਹੋ ਤਾਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਕੁਝ ਕੁ ਪੀਸ ਆਪਾਂ ਪਿਆਜ਼ਾਂ ਦੇ ਉੱਪਰ ਲਾ ਦਾਂਗੇ। ਇਸ ਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ ਤੇ ਪੀਜ਼ਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਜੇ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ, ਲਾਈਕ ਕਰ ਦਿਓ। ਸਬਜ਼ੀਆਂ ਆਪਾਂ ਸਾਰੀਆਂ ਲਗਾ ਲਈਆਂ ਨੇ। ਹੁਣ ਆਪਾਂ ਮਗਰੇਲਾ ਚੀਜ਼ ਉੱਪਰ ਹੋਰ ਪਾ ਦਾਂਗੇ। ਇਸ ਦੇ ਨਾਲ ਹੀ ਬਹੁਤ ਵਧੀਆ ਟੇਸਟ ਆਉਂਦਾ ਹੈ। ਆਪਾਂ ਥੋੜ੍ਹੀ ਜਿਹੀ ਪੀਜ਼ਾ ਸੀਜ਼ਨਿੰਗ ਪਾਵਾਂਗੇ ਤੇ ਥੋੜ੍ਹੀ ਜਿਹੀ ਚਿੱਲੀ ਫਲੇਕਸ ਦਾ ਅੱਧਾ ਕੁ ਚਮਚ ਪਾ ਦਾਂਗੇ। ਤੇ ਆਪਾਂ ਇੱਧਰ ਹੁਣ ਕੜਾਹੀ ਵੀ ਗਰਮ ਹੋ ਗਈ ਹੈ, ਜੋ ਧੂੰਆਂ ਨਿਕਲ ਰਿਹਾ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪੀਜ਼ਾ ਤਿਆਰ ਕੀਤਾ ਹੈ ਉਹ ਰੱਖ ਦਾਂਗੇ। ਬੜੇ ਧਿਆਨ ਨਾਲ ਰੱਖਣਾ ਹੈ, ਕੜਾਹੀ ਬਹੁਤ ਜ਼ਿਆਦਾ ਗਰਮ ਹੈ। ਆਪਾਂ 20 ਮਿੰਟ ਤੱਕ ਪਕਾਵਾਂਗੇ। ਇੱਕ ਵਾਰੀ ਵਿੱਚ ਚੈੱਕ ਵੀ ਕਰ ਲਵਾਂਗੇ। 20 ਮਿੰਟ ਹੋ ਗਏ ਨੇ। ਹੁਣ ਆਪਾਂ ਪੀਜ਼ਾ ਦੇਖ ਲੈਂਦੇ। ਪੀਜ਼ਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਸਾਈਡਾਂ ਤੋਂ ਵੀ ਬਿਲਕੁਲ ਗੋਲਡਨ ਬਰਾਊਨ ਹੋ ਚੁੱਕਿਆ, ਇੱਕਦਮ ਕ੍ਰਿਸਪੀ ਹੋਇਆ ਏ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਏ। ਤੁਸੀਂ ਵੀ ਇਸ ਤਰ੍ਹਾਂ ਹੈਲਦੀ ਪੀਜ਼ਾ ਘਰ ਵਿੱਚ ਹੀ ਬਣਾ ਕੇ ਤਿਆਰ ਕਰੋ। ਕੜਾਹੀ ਵਿੱਚ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਏ। ਤੇ ਆਪਾਂ ਹੁਣ ਇਹਦੀ ਕਟਿੰਗ ਕਰ ਲੈਂਦੇ ਹਾਂ। ਤੁਸੀਂ ਪੀਜ਼ਾ ਕਟਰ ਨਾਲ ਵੀ ਕੱਟ ਸਕਦੇ ਹੋ। ਮੈਂ ਇੱਥੇ ਚਾਕੂ ਦੀ ਸਹਾਇਤਾ ਨਾਲ ਕੱਟ ਰਹੀ ਹਾਂ। ਚਾਕੂ ਨਾਲ ਵੀ ਬਹੁਤ ਵਧੀਆ ਕੱਟ ਹੋ ਜਾਂਦਾ ਏ। ਪੀਜ਼ਾ ਕਿਹਨੂੰ ਖਾਣ ਨੂੰ ਸਵਾਦ ਨਹੀਂ ਲੱਗਦਾ? ਪੀਜ਼ਾ ਤਾਂ ਸਾਰਿਆਂ ਨੂੰ ਸਵਾਦ ਲੱਗਦਾ ਹੈ, ਸਾਰਿਆਂ ਦੀ ਪਸੰਦ ਹੁੰਦੀ ਹੈ ਪੀਜ਼ਾ। ਇਹ ਟੇਸਟੀ ਬਹੁਤ ਬਣ ਕੇ ਤਿਆਰ ਹੁੰਦਾ ਹੈ। ਬਾਹਰੋਂ ਲਿਆਉਣ ਨਾਲੋਂ ਘਰ ਵਿੱਚ ਹੀ ਪੀਜ਼ਾ ਬਣਾ ਕੇ ਤਿਆਰ ਕਰਿਆ ਕਰੋ। ਆਪਾਂ ਪੀਜ਼ਾ ਘਰ ਵਿੱਚ ਜਦੋਂ ਬਣਾਉਂਦੇ ਹਾਂ ਤਾਂ ਸਾਰੀਆਂ ਚੀਜ਼ਾਂ ਵਿੱਚ ਹੈਲਦੀ ਵਰਤਦੇ ਹਾਂ ਅਤੇ ਸਾਫ਼ ਸੁਥਰੇ ਢੰਗ ਨਾਲ ਆਪਾਂ ਬਣਾਉਂਦੇ ਹਾਂ। ਅਤੇ ਘਰ ਵਿੱਚ ਹੀ ਟਰਾਈ ਕਰਿਆ ਕਰੋ ਕਿ ਪੀਜ਼ਾ ਘਰ ਵਿੱਚ ਹੀ ਬਣਾਇਆ ਜਾਵੇ। ਪੀਸ ਆਪਾਂ ਸਾਰੇ ਪੀਜ਼ੇ ਦੇ ਕੱਟ ਲਏ ਨੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਏ।
ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਬਹੁਤ ਵਧੀਆ ਬਣਿਆ ਹੈ। ਆਪਾਂ ਇੱਕ ਪੀਸ ਦੇਖਦੇ ਹਾਂ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਸਾਈਡਾਂ ਤੋਂ ਵੀ ਇੱਕਦਮ ਜਾਲੀ ਬਣ ਕੇ ਤਿਆਰ ਹੋਈ ਹੈ। ਪੁੱਠੇ ਪਾਸਿਓਂ ਵੀ ਇੱਕਦਮ ਵਧੀਆ ਗੋਲਡਨ ਬਰਾਊਨ ਹੋ ਕੇ ਪੱਕਿਆ ਹੈ। ਜੇ ਤੁਹਾਨੂੰ ਮੇਰੀ ਇਹ ਪੀਜ਼ੇ ਦੀ ਰੈਸਪੀ ਵਧੀਆ ਲੱਗੀ ਤੇ ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।